ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਾਜੀ ਵੈੜ ਸੂਈ ਸੂਈ ਦਿਖਾਉਣੀ ਆ। ਰੇਟ ਡਿਟੇਲ ਵੀਰ ਤੋਂ ਪੁੱਛਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ,
ਸਤਿ ਸ੍ਰੀ ਅਕਾਲ ਜੀ। ਨਾਮ ਜਸਵਿੰਦਰ ਸਿੰਘ ਆ ਵੀਰੇ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ ਜੀ।
ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ। ਜਿਹੜੀ ਬੈੜ ਦੇਖ ਰਹੇ ਹਾਂ ਜਰਸੀ ਹਨਾ, ਸੂਆ ਕਿਹੜਾ ਸੂਈ ਹੈ ਵੀਰ?
ਹਾਂ ਹਾਂਜੀ, ਦੂਸਰਾ ਸੂਆ ਸੂਈ ਹੈ ਜੀ। ਪਲੂਣ ਦਾ ਵੀਹ ਕਿਲੋ ਦੁੱਧ ਖਰਾ ਦਿੱਤਾ ਹੋਇਆ ਜੀ।
ਬੱਚਾ ਇਹਨੇ ਪਾਤਾ ਬੱਚੀ ਹਨਾ,
ਬੱਚਾ ਵੱਛੀ ਦਿੱਤੀ ਹੈ ਜਰਸੀ ਦੀ, ਬਹੁਤ ਪਿਆਰੀ ਪਿਆਰੀ ਹੈ ਜੀ।
ਜੇਰ ਆ ਪਈ ਆ।
ਜੇ ਰੁਪਏ ਨੂੰ ਇਹਨੂੰ ਵੀਹ ਕੁ ਮਿੰਟ ਹੋਇਆ ਜੀ, ਅਜੇ ਆ ਪਿੱਠ ਪੁੱਠ ਜੀ ਧੋ ਕੇ ਹਟਿਆ ਆਪਾਂ।
ਠੀਕ ਹੈ।
ਹਾਂ,
ਕਿੰਨਾ ਕੁ ਦੁੱਧ ਦਾ ਅੰਦਾਜ਼ਾ ਆਪਣੇ ਇਸ ਵਾਰ?
ਦੁੱਧ ਵੀਰੇ ਗਰਮੀ ਦੇ ਟਾਈਮ 'ਚ ਵੀਹ ਕਿਲੋ ਖਰਾ ਮੰਨ ਲਿਆ ਅਗਲਾ, ਵੱਧ ਅਗਲੇ ਦੀ ਸੇਵਾ ਜੀ।
ਠੀਕ ਹੈ। ਬਾਕੀ ਪਈ ਚਾਪੜ ਵਰਗੀ ਬਹਿੜਾ ਹਨਾ,
ਚਾਪੜ ਵਰਗੀ ਵਜਨ ਵਾਲੀ ਹੈ ਜੀ, ਥਣ ਲੇਵੇ ਵਾਲੀ ਆ ਤੇ ਮੁੱਠੀ ਵਾਲਾ ਥਣ ਲੱਗਿਆ ਜੀ। ਠੰਡੀ ਸੀਲ ਬਰਫ ਵਰਗੀ ਹੈ, ਕਿਵੇਂ ਮਰਜ਼ੀ ਬੰਦਾ ਬੈਠਾ ਰਹੇ, ਕੋਈ ਬੱਚਾ ਛੱਡੇ ਨਾ ਛੱਡੇ, ਕੋਈ ਜਮਾ ਐਨ ਇੱਕ ਨੰਬਰ ਹੈ ਜੀ।
ਚੋਣ ਚੋਂ ਇੱਕ ਨੰਬਰ ਹਨਾ। ਠੀਕ ਹੈ। ਸੋਹਣਾ ਥਣ ਦੇਖੋ, ਕਿਆ ਬਾਤਾਂ ਦੇਖੋ, ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਝੋਣਾ। ਦੋ ਜਣੇ ਬਹਿ ਜਾਓ, ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਕੋਈ ਲੋੜ ਨਹੀਂ ਹਨਾ।
ਐਨ ਡਾਂਗਾ ਵਰਗਾ ਚੋਣ ਪਊ ਜੀ, ਠੰਡੀ ਸੀਲ ਬਰਫ ਵਰਗੀ ਆ।
ਠੀਕ ਹੈ, ਠੀਕ ਹੈ। ਤੇ ਬੱਚਾ ਇਹਦੇ ਮਗਰ ਆਏਗਾ ਬੱਚੀ ਹਨਾ।
ਹਾਂ ਹਾਂਜੀ ਹਾਂ।
ਇਸ ਕੁਆਲਿਟੀ ਵਗੈਰਾ ਦੇਖੋ ਬੈੜ ਦੀ ਯਾਰ, ਕਿਆ ਬਾਤ ਹੈ, ਚਾਪੜ ਵਰਗੀ ਬੈੜ, ਦੂਜਾ ਸੂਆ ਸੂਈ ਸਵਾਈ। ਤੇ ਬਾਈ ਆਪਾਂ ਪੈਸੇ ਕਿੰਨੇ ਲੈਣੇ ਆ ਇਹਦੇ?
ਪੈਸੇ ਢਿੱਲੋਂ ਮੁੱਲ ਜਿੰਨਾ ਮਰਜ਼ੀ ਕਰਾ ਲਈਏ, ਸਤਾਸੀ ਹਜ਼ਾਰ ਰੁਪਏ ਦੀ ਆਪਾਂ ਵੈੜ ਦੇ ਦਾਂਗੇ। ਐਨ ਜਮਾ ਸਿਰੇ ਦੀ ਸੱਟ ਵੈੜ ਆ, ਜਿਹਨੂੰ ਆਪਾਂ ਗਰਮੀਆਂ ਦਾ ਤੋਹਫਾ ਕਹਿ ਦਈਏ। ਨਾੜਾਂ ਨੂੜਾਂ ਦਿਖਾ ਲੇਵੇ ਤੇ ਕਿਵੇਂ ਫਿਰਦੀਆਂ ਨੇ ਤੁਰੀਆਂ, ਐਨ ਸੀਸੇ ਵਾਂਗੂ ਥਣ ਚਮਕਦਾ, ਕਰੰਟ ਵਾਲੀ ਆ
ਠੀਕ ਹੈ। ਥਣ ਬਹੁਤ ਭੈੜਾ ਸੋਹਣਾ ਲੱਗਿਆ ਵਾ ਹਨਾ।
ਵੀਰੇ। ਵੀਹ ਕਿਲੋ ਖਰਾ ਦੁੱਧ ਦੇ ਦੂ, ਵੱਧ ਅਗਲੇ ਦੀ ਸੇਵਾ ਗਈ। ਵਜਨ ਥਣ ਥਨੌਟ ਦੀ ਐਨੀ ਨਜਾਇਜ਼ ਚੰਗੀ ਵੈੜ ਆ, ਮਾਗਰ ਵੱਛੀ ਆ।
ਮਗਰ ਬੱਚੀ, ਜੇਰ ਧਾਰ ਓਕੇ ਜਮਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਠੰਡੀ ਸੀਲ ਬਰਫ ਵਰਗੀ, ਚਾਹੇ ਗਰਾਊਂਡ 'ਚ ਖੜਾ ਕੇ ਚੋਲੇ ਬੰਦਾ ਦੇਖ ਲਓ।
ਸੋ ਆ ਦੇਖੋ, ਜਿੱਥੇ ਜੀ ਕਰਦਾ ਉੱਥੇ ਰੋਕੋ। ਸਤਾਸੀ ਚ ਮਾਨਤਾਨ ਹੋ ਜੂ। ਤੇ ਜਿਹੜਾ ਕਲਰ ਆ ਇਹਦਾ ਗਰਮੀ ਵਾਲਾ ਕਲਰ ਆ ਜਮਾ, ਜਿਵੇਂ ਕੋਲ
ਐਨ ਥਣ ਇਹੋ ਜਿਹਾ ਕਲਮ ਵਾਲਾ ਲੱਗਿਆ, ਮਟੈਟਸ ਨਹੀਂ ਆਊ ਸਾਰੀ ਉਮਰ ਇਹੋ ਜਿਹੀ ਗਾਂ ਨੂੰ।
ਅੱਸੀ ਹਜ਼ਾਰ ਚ ਬੈਠ ਸੂਈ ਸਵਾਈ, ਜੇਰ ਆਪ ਜਾਂ ਧਾਰਾ ਮਾਰ ਕੇ ਦਿਖਾਤੀਆਂ। ਤੇ ਥਣ ਕਾਹਦਾ ਕਲਮ ਵਾਲਾ ਜਮਾ, ਕਿਆ ਬਾਤਾਂ, ਮੋਟਾ ਥਣ ਆ ਮੁੱਠੀ ਵਾਲਾ, ਗਰਮੀ ਦਾ ਤੋਹਫਾ। ਸਤਾਸੀ ਹਜ਼ਾਰ ਦੇ ਵਿੱਚੋਂ ਵੀ ਵੀਰ ਘਰ ਆਏ ਦਾ ਮਾਣ ਤਾਣ ਕਰ ਦੂਗਾ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ। ਵੀਡੀਓ ਦੇਖ ਕੇ ਚੈਨਲ ਨੂੰ ਪਿਆਰ।